ਸ਼ੀਲੂ ਦੀ ਟੀਮ, ਬਹੂ ਅਕਬਰ ਦੀ ਟੀਮ ਮਿੱਤਰੋ ਖੇਡਣੀ ਆ। ਉਹ ਬੇਸ਼ੱਕ ਬਾਹਰ ਆ, ਪਰ ਅੰਕੁਰ ਬਹੁਤ ਸੋਹਣਾ ਉਹਦੇ ਪਿੰਡ ਦਾ ਮੁੰਡਾ ਖੇਡਦਾ, ਉਹ ਵਧੀਆ ਟੀਮ ਬਣਾਊਗਾ। ਤੇ ਹੋਰ ਵੀ ਜੋ ਆ ਪ੍ਰਵੀਨ ਮਿਰਜ਼ਾਪੁਰੀਏ। ਸਾਰੇ ਵੀਰ ਭਰਾ, ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਵਾਹਿਗੁਰੂ ਦੀ ਕਿਰਪਾ ਦੇ ਨਾਲ। ਮਿੱਤਰੋ, ਇਸ ਵਾਲੀ ਵੀਡੀਓ 'ਚ ਅੱਜ ਦੇ ਟੂਰਨਾਮੈਂਟ, ਅੱਜ ਕਿੱਥੇ ਕਿੱਥੇ ਕਬੱਡੀ ਕੱਪ ਆ। ਬੇਸ਼ੱਕ ਮੀਂਹ ਦੇ ਮਿੱਤਰੋ ਮੌਸਮ ਚੱਲ ਰਿਹਾ ਮੀਂਹ ਦਾ, ਪਰ ਮਿੱਤਰੋ ਬਹੁਤ ਵਧੀਆ ਮੇਲੇ ਉਮੀਦ ਆ ਵੀ ਹੋਣਗੇ, ਜਾਂ ਮੌਸਮ ਕਰਕੇ ਕੈਂਸਲ ਹੋਣਗੇ, ਪਰ ਜੋ ਆਪਾਂ ਨੂੰ ਅਪਡੇਟ ਮਿਲਦੀ ਆ ਉਹ ਤਾਂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਾਂਗੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਕਰਨ ਦਾ ਫਰਜ਼ ਆ, ਜ਼ਰੂਰ ਕਰਿਆ ਕਰੋ ਮਿੱਤਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਪਹਿਲਾ ਟੂਰਨਾਮੈਂਟ ਆ ਪਿੰਡ ਝੁਨੀਰ ਦੇ ਵਿੱਚ ਅੱਜ ਛੱਬੀ ਅਗਸਤ ਦੇ ਦਿਨ ਮਿੱਤਰੋ, ਬਹੁਤ ਵਧੀਆ ਮੇਲਾ। ਛੋਟੇ ਮੈਚ ਹੋ ਸਕਦੇ ਆ, ਮੀਂਹ ਦੇ ਕਰਕੇ ਕੈਂਸਲ ਹੋ ਸਕਦਾ, ਪਰ ਵਧੀਆ ਮੇਲਾ ਉਮੀਦ ਆ ਵੀ ਹੋਊਗਾ। ਥੱਲੇ ਕੰਟੈਕਟ ਨੰਬਰ ਹੈਗੇ ਆ ਮਿੱਤਰੋ, ਤੁਸੀਂ ਕੰਟੈਕਟ ਵੀ ਕਰ ਸਕਦੇ ਹੋ। ਅੱਜ ਓਪਨ ਦਾ ਟੂਰਨਾਮੈਂਟ ਆ, ਜੋ ਇਹ ਟੂਰਨਾਮੈਂਟ ਆ Sadhawala ਫਰੀਦਕੋਟ ਇਲਾਕੇ 'ਚ ਛੱਬੀ ਅਗਸਤ ਦੇ ਦਿਨ ਹੀ ਮਿੱਤਰੋ ਅੱਜ ਜਾਣੀ ਕਿ ਕਬੱਡੀ ਓਪਨ ਦੇ ਮੈਚ ਆ। ਦੋ ਖਿਡਾਰੀ ਬਾਹਰੋਂ ਆ, ਇਕੱਤੀ ਹਜ਼ਾਰ ਪਹਿਲਾ ਇਨਾਮ ਆ ਤੇ ਦੂਜਾ ਇਨਾਮ ਮਿੱਤਰੋ ਇੱਕੀ ਹਜ਼ਾਰ ਆ। ਸੋ ਵਧੀਆ ਮੇਲਾ ਇਹ ਹੋਣ ਜਾ ਰਿਹਾ ਅੱਜ ਦੇ ਦਿਨ ਦਾ। ਪਰ ਅੱਜ ਹਰਿਆਣੇ 'ਚ ਲੱਖਾਂ ਦਾ ਬਜਟ ਆ ਮਿੱਤਰੋ। ਅੱਜ ਹਰਿਆਣੇ 'ਚ ਬਹੁਤ ਤਗੜਾ ਟੂਰਨਾਮੈਂਟ ਮੜਕੌਲਾ ਦੇ ਵਿੱਚ ਹੋਣਾਗਾ। ਲੱਖ ਪਹਿਲਾ ਇਨਾਮ ਤੇ ਦੂਜਾ ਇਨਾਮ ਇਕਹੱਤਰ ਹਜ਼ਾਰ ਆ। ਸੋ ਹਰਿਆਣੇ 'ਚ ਅੱਜ ਬਹੁਤ ਤਗੜਾ ਟੂਰਨਾਮੈਂਟ ਆ ਮਿੱਤਰੋ, ਓਪਨ ਦੇ ਲੱਖਾਂ ਦੇ ਬਜਟ। ਹਰਿਆਣੇ ਦੀ ਟੀਮ, ਸ਼ੀਲੂ ਦੀ ਟੀਮ, ਬਹੂ ਅਕਬਰ ਦੀ ਟੀਮ ਮਿੱਤਰੋ ਖੇਡਣੀ ਆ। ਉਹ ਬੇਸ਼ੱਕ ਬਾਹਰ ਆ, ਪਰ ਅੰਕੁਰ ਬਹੁਤ ਸੋਹਣਾ ਉਹਦੇ ਪਿੰਡ ਦਾ ਮੁੰਡਾ ਖੇਡਦਾ, ਉਹ ਵਧੀਆ ਟੀਮ ਬਣਾਊਗਾ। ਤੇ ਹੋਰ ਵੀ ਜੋ ਆ ਪ੍ਰਵੀਨ ਮਿਰਜ਼ਾਪੁਰੀਏ ਹੁਣੀ ਜੋ ਆ ਬਹੁਤ ਤਗੜੇ ਤਗੜੇ ਮੱਲ ਮਿੱਤਰੋ ਅੱਜ ਕਮਾਲਾਂ ਕਰਨਗੇ। ਅੱਜ ਕਮਾਲ ਹੋਣੀ ਆ, ਅੱਜ ਸਿਰੇ ਦੇ ਮੈਚ ਮਿੱਤਰੋ ਹਰਿਆਣੇ 'ਚ ਆ। ਬਾਕੀ ਜੋ ਆ ਪੰਜਾਬ ਦੇ ਪਲੇਅਰ ਅੱਜ ਕਵਾਂ ਮੈਂ ਉਹ ਵੀ ਰੈਸਟ ਤੇ ਹੀ ਹੋਣਗੇ ਲਗਭਗ, ਕਿਉਂਕਿ ਮੀਂਹ ਦੇ ਅਸਾਰ ਆ ਹਰ ਕਿਤੇ ਹੀ ਆ ਵੈਸੇ ਤਾਂ। ਸੋ ਕੋਈ ਵੀ ਮੇਲਾ ਮਿੱਤਰੋ ਕੈਂਸਲ ਵੀ ਹੋ ਸਕਦਾ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਟੂਰਨਾਮੈਂਟਾਂ ਬਾਰੇ। ਹੋ ਸਕਦਾ ਮਾਝੇ 'ਚ ਕੋਈ ਸ਼ੋਅ ਮੈਚ ਗੋਪੀ ਬਾਰੇ ਬਾਈ ਪੁੱਛਦੇ ਆ ਵੀ ਤੂੰ ਦੱਸਦਾ ਨਹੀਂ ਯਾਰ, ਜਦੋਂ ਪਤਾ ਨਹੀਂ ਨਾ ਹੁੰਦਾ ਉਦੋਂ ਜੋ ਪੋਸਟਰ ਰਹਿ ਜਾਂਦਾ ਆਪਣੇ ਤੋਂ। ਬਾਕੀ ਜੋ ਮੀਂਹ ਦੇ ਕਰਕੇ ਪੋਸਟਰ ਆਪਾਂ ਨੂੰ ਹੋਰ ਨਹੀਂ ਮਿਲਿਆ। ਮੈਂ ਮਿਲਦਾ ਨਵੀਂ ਵੀਡੀਓ ਦੇ ਵਿੱਚ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਲਾਈਕ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਕਬੱਡੀ ਦੀਆਂ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ ਤੇ ਪਾਉਂਦੇ ਰਵਾਂਗੇ। ਧੰਨਵਾਦ।